ਮੌਸਮ ਵਿਭਾਗ ਵੱਲੋਂ ਸਾਰੇ ਪੰਜਾਬ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਹੋਇਆ। ਉੱਥੇ ਹੀ ਪੰਜਾਬ ਵਿੱਚ ਥਾਂ-ਥਾਂ ਬਾਰਿਸ਼ ਅਤੇ ਗੜੇਮਾਰੀ ਵੇਖਣ ਨੂੰ ਮਿਲ ਰਹੀ ਹੈ। ਜੇ ਗੱਲ ਕਰੀਏ ਮੋਗਾ ਦੀ, ਤਾਂ ਮੋਗਾ ਜ਼ਿਲ੍ਹੇ ਦੇ ਕਸਬਾ ਨਿਹਾਲ ਸਿੰਘ ਵਾਲਾ ਵਿੱਚ ਹਲਕੀ ਬਾਰਿਸ਼ ਤੇ ਤੇਜ਼ ਗੜੇਮਾਰੀ ਦੇ ਨਾਲ-ਨਾਲ ਤੇ ਇਸ ਤੂਫਾਨ ਦੇ ਚੱਲਣ ਨਾਲ ਇੱਕ ਸੈਲਰ ਦਾ ਬੋਇਲਰ ਸ਼ੈੱਡ ਤੇ ਮਿਲਕ ਪਲਾਂਟ ਦਾ ਬੋਇਲਰ ਨੁਕਸਾਨਿਆ ਗਿਆ ਹੈ, ਜਿੱਥੇ ਕਿ ਤੁਸੀਂ ਆਪ ਦੇਖ ਸਕਦੇ ਹੋ ਕਿ ਤੂਫਾਨ ਕਿੰਨਾ ਤੇਜ਼ ਹੋਵੇਗਾ ਤੇ ਸ਼ੈੱਡ ਨੂੰ ਘੱਟੋ ਘੱਟ ਇੱਕ ਕਿਲੋਮੀਟਰ ਤੋਂ ਲੈ ਕੇ ਡੇਢ ਕਿਲੋਮੀਟਰ ਤੱਕ ਪਰਖੱਚੇ ਖਿਲਰੇ ਦਿਖਾਈ ਦੇ ਰਹੇ ਹੋਣਗੇ। ਉੱਥੇ ਹੀ ਸੈਲਰ ਮਾਲਕ ਪ੍ਰਵੀਨ ਗੋਇਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਫਿਲਹਾਲ ਨੁਕਸਾਨ ਦਾ ਹਜੇ ਅੰਦਾਜ਼ਾ ਲਗਾਉਣਾ ਮੁਸ਼ਕਿਲ ਹੈ, ਪਰ ਫਿਰ ਵੀ ਸਾਡਾ ਬੋਇਲਰ ਅਤੇ ਮਿਲਕ ਪਲਾਂਟ ਦਾ ਬੋਇਲਰ ਸ਼ੈੱਡ ਦੋਨੋਂ ਹੀ ਬੁਰੀ ਤਰ੍ਹਾਂ ਨੁਕਸਾਨੇ ਗਏ ਨੇ ਅਤੇ ਫਿਲਹਾਲ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਗੜੇਮਾਰੀ ਵੀ ਬਹੁਤ ਤੇਜ਼ ਸੀ। ਮਿਲੀ ਜਾਣਕਾਰੀ ਅਨੁਸਾਰ ਜਿੱਥੇ ਭਗਤਾ ਭਾਈਕਾ ਤੇ ਉੱਥੇ ਲੱਗਦੇ ਨਾਲ ਸਹੀ ਕਰਨਾ ਕਈ ਪਿੰਡਾਂ ਨੂੰ, ਜਿਵੇਂ ਕਿ ਅਮੀਰਗੜ੍ਹ, ਜਲਾਲ, ਗੁਰੂਸਰ ਵੱਡੇ ਮਾਲੀ ਨੁਕਸਾਨ ਦੇ ਨਾਲ ਨਾਲ ਜਾਨੀ ਨੁਕਸਾਨ ਵੀ ਪਹੁੰਚਾਇਆ ਹੈ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਪ੍ਰਵੀਨ ਜੀ, ਜਿਸ ਤਰ੍ਹਾਂ ਦੇਖੋ ਮਿਲਰਸ ਵੀ ਤੁਹਾਨੂੰ ਕਾਫੀ ਕਾਲ ਕਰ ਰਹੇ ਹੋਣਗੇ ਤੇ ਸਾਨੂੰ ਪਤਾ ਲੱਗਿਆ ਕਿ ਇੱਥੇ ਆਸ-ਪਾਸ ਦੇ ਜਿਹੜੇ ਪਿੰਡ ਦੇ ਉੱਥੇ ਵੀ ਸੈਲਰ ਦੇ ਕਾਫੀ ਨੁਕਸਾਨ ਹੋਏ ਨੇ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਸਰ, ਸਾਨੂੰ ਕਾਫੀ ਦੂਰੋਂ ਸਾਰੇ ਪੰਜਾਬ ਚੋਂ ਤਕਰੀਬਨ ਫੋਨ ਆ ਰਹੇ ਆ ਬਈ ਇਹ ਅਫਸੋਸ ਦਾ ਵੀ ਨੁਕਸਾਨ ਕਿਵੇਂ ਆ, ਜਾਨੀ ਨੁਕਸਾਨ ਤਾਂ ਨਹੀਂ ਹੈ ਕੋਈ।
ਹੂੰ ਜੀ।
ਅਤੇ ਬਾਕੀ ਤਾਂ ਅਸੀਂ ਇਹਨੂੰ ਅਫੋਰਡ ਕਰਾਂਗੇ ਸਾਰਾ ਕੁਛ, ਸਾਡਾ ਪੁਰਾਣਾ ਬਿਜ਼ਨਸ ਹੈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ।
ਜੀ।
ਪਰ ਸਾਡੇ ਭਰਾਵਾਂ ਦਾ ਕੁਛ ਜਿਨ੍ਹਾਂ ਨੇ ਨਵੇਂ ਸ਼ੈਲਰ ਲਾਏ ਆ, ਉਹਨਾਂ ਦਾ ਬਹੁਤ ਨੁਕਸਾਨ ਹੋਇਆ ਵਾ। ਅਸੀਂ ਵੀ ਉਹਨਾਂ ਦੇ ਨਾਲ ਦੁੱਖ ਦੀ ਘੜੀ 'ਚ ਨਾਲ ਖੜ੍ਹੇ ਹਾਂ।
ਔਰ ਸਰ, ਜੇਕਰ ਸੈਲਰ ਦੀ ਗੱਲ ਕਰਾਂ, ਪੂਰਾ ਨਾਮ ਕੀ ਹੈ ਸ਼ੈਲ ਸ਼ੈਲਰ ਦਾ? ਤੇ
ਸਰ, ਸ਼ੈਲਰ ਦਾ ਨਾਮ ਹੈਗਾ Shankar Rice and General Mills ਨਿਹਾਲ ਸਿੰਘ ਵਾਲਾ।
ਜੀ ਜੀ।
ਇਹਦੇ ਨਾਲ ਹੀ ਆਪਣਾ ਟੂਡੇ ਮਿਲਕ ਪਲਾਂਟ ਆ, ਉਹਦੇ 'ਚ ਵੀ ਕਾਫੀ ਨੁਕਸਾਨ ਹੋਇਆ ਵਾ ਆਪਣਾ।
ਹੂੰ ਜੀ।
ਉੱਧਰ ਵੀ ਬੋਇਲਰ ਦਾ ਹੀ ਨੁਕਸਾਨ ਹੋਇਆ ਵਾ, ਬੋਇਲਰ ਦੇ ਸ਼ੈੱਡ ਵਗੈਰਾ ਅਤੇ ਬੋਇਲਰ ਦੀਆਂ ਲਾਈਨਾਂ ਵਗੈਰਾ ਦਾ, ਅਤੇ ਬਾਕੀ ਤੁਹਾਡੇ ਸਾਹਮਣੇ ਹੀ ਹੈ ਜੀ ਸਾਰਾ ਕੁਛ।
ਹੂੰ ਕਿੰਨੇ ਵਿਅਕਤੀ ਸਰ ਜਿਹੜੇ ਤੁਹਾਡੇ ਕੋਲੇ ਕੰਮ ਕਰਦੇ ਸੀ ਇੱਥੇ?
ਵਿਅਕਤੀ ਜਦੋਂ ਇਹ ਤੂਫਾਨ ਆਇਆ ਉਦੋਂ ਤਾਂ ਸ਼ੈੱਡ ਦੇ ਨੀਚੇ ਪੰਜ ਸੱਤ ਬੰਦੇ ਹੀ ਕੰਮ ਕਰ ਰਹੇ ਸੀ, ਅਤੇ ਉਹ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਕੁਛ ਗੜਬੜ ਆ, ਉਹ ਨਾਲ ਦੀ ਨਾਲ ਬਾਹਰ ਨਿਕਲ ਗਿਆ।
ਹੂੰ ਹੂੰ
ਆਫਿਸ ਦੇ ਸਾਹਮਣੇ ਆ ਕੇ ਸਾਡੇ ਕੋਲੇ ਆ ਗਏ।
ਹਾਂਜੀ, ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਪ੍ਰਵੀਨ ਗੋਇਲਾ ਜੀ।
ਪ੍ਰਵੀਨ ਜੀ, ਜਿਹੜਾ ਇਹ ਕਹਿ ਲਈਏ ਕਿ ਬੇਮੌਸਮੀ ਬਰਸਾਤ ਕਾਰਨ, ਗੜੇਮਾਰੀ ਕਾਰਨ ਜੋ ਵੀ ਇੱਥੇ ਨੁਕਸਾਨ ਹੋਇਆ ਜੀ, ਕਿਵੇਂ ਹੋਇਆ ਥੋੜ੍ਹਾ?
ਇਹ ਨਾ ਜੀ ਤਕਰੀਬਨ ਸਾਢੇ ਤਿੰਨ ਪੌਣੇ ਚਾਰ ਦੀ ਗੱਲ ਆ।
ਜੀ।
ਇੰਨਾ ਕੁ ਤੇਜ਼ ਤੂਫਾਨ ਆਇਆ ਵੀ ਸਾਨੂੰ ਸੰਭਲਣ ਦਾ ਮੌਕਾ ਹੀ ਨਹੀਂ ਮਿਲਿਆ, ਨਾ ਸਾਡੀਆਂ ਲੇਬਰਾਂ ਨੂੰ ਨਾ ਸਾਨੂੰ।
ਹੂੰ ਹੂੰ। ਜੀ।
ਇਹ ਪੰਜ ਚਾਰ ਮਿੰਟ 'ਚ ਹੀ ਸਾਰਾ ਕੁਝ ਹੋ ਗਿਆ।
ਹੂੰ।
ਨੁਕਸਾਨ ਤਾਂ ਗੱਲ ਵੱਖਰੀ ਆ, ਪਰ ਜਿਹੜੇ ਸਾਡੀ ਲੇਬਰ ਕੰਮ ਕਰਦੀ ਸੀ, ਪਰਮਾਤਮਾ ਦਾ ਅਸੀਂ ਸ਼ੁ- ਸ਼ੁਕਰਗੁਜ਼ਾਰ ਆ ਵੀ ਸਾਰੇ ਬੰਦੇ ਸਾਡੇ ਸੇਫ ਆ ਉਹ।
ਹੂੰ। ਜੀ। ਜੀ। ਜੀ।
ਕੋਈ ਵੀ ਬੰਦਾ ਸਾਡਾ ਗੁੰਮ ਨਹੀਂ ਹੈ।
ਹੂੰ।
ਬਿਲਕੁਲ ਸਾਰੀ ਵਾਹਿਗੁਰੂ ਦੀ ਅਪਾਰ ਕਿਰਪਾ ਨਾਲ ਸਾਡਾ ਸਾਰਾ ਸਟਾਫ, ਅਸੀਂ ਖੁਦ, ਅਸੀਂ ਸਾਰੇ ਠੀਕ ਠਾਕ ਹੈ।
ਜੀ। ਹੂੰ। ਜੋ ਜੈਸਾ ਜੀ।
ਪਰ ਜਿਹੜਾ ਸਾਡਾ ਨੁਕਸਾਨ ਇਹ ਅ, ਮਾਲੀ ਨੁਕਸਾਨ ਹੋਇਆ, ਇਹਦਾ ਫਿਲਹਾਲ ਅਜੇ ਕੋਈ ਵੀ ਮਤਲਬ ਜੱਜਮੈਂਟ ਨਹੀਂ ਕੀਤੀ ਸਾ- ਜਾ ਸਕਦੀ ਵੀ ਕਿੰਨਾ ਨੁਕਸਾਨ ਹੋ ਗਿਆ।
ਹੂੰ। ਜੀ। ਜੀ।
ਬਾਕੀ ਤੁਹਾਡੇ ਸਾਹਮਣੇ ਹੀ ਆ, ਤੁਸੀਂ ਮੰਜ਼ਰ ਜਿਹੜਾ ਕੁਦਰਤ ਦਾ ਮੰਜ਼ਰ ਆ, ਇਹ ਤੁਹਾਡੇ ਸਾਹਮਣੇ ਹੀ ਆ।
ਹੂੰ। ਜੀ।
ਤੁਹਾਡੀ ਕੈਮਰੇ ਦੇ ਵਿੱਚ ਕੈਦ ਹੀ ਇਹ ਵੀ ਕੀ ਕੁਛ ਹੋਇਆ।
ਜੀ।
ਇਹ ਇਹ ਦੋ ਚਾਰ ਮਿੰਟ 'ਚ ਹੀ ਸਾਰਾ ਕੁਝ ਹੋ ਗਿਆ ਜੀ ਬਸ।
ਜੀ। ਜੀ, ਔਰ ਅ, ਤੁਸੀਂ ਕਹਿ ਰਹੇ ਸੀ ਕਿ ਕੁਝ ਕੁ ਜਿਹੜੇ ਵਿਅਕਤੀ ਨੇ, ਇੱਕ ਦੋ ਤੁਹਾਡੇ ਮੁਲਾਜ਼ਮ ਨੇ, ਉਹ ਜ਼ਖਮੀ ਵੀ ਹੋਏ ਸੀ।
ਉਹ ਥੋੜੇ ਬਹੁਤੇ ਜ਼ਖਮੀ ਸੀ, ਉਹਨਾਂ ਨੂੰ ਟ੍ਰੀਟਮੈਂਟ ਦੇ ਕੇ ਉਹ ਸਾਡੇ ਕੋਲੇ ਹੈਗੇ ਆ, ਕੋਈ ਦਿੱਕਤ ਨਹੀਂ ਹੈ, ਖਤਰੇ ਤੋਂ ਬਾਹਰ ਨੇ ਸਾਰੇ।
ਜੀ।
ਹਾਂ, ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ।
ਮੋਗਾ ਤੋਂ ਸਰਬਜੀਤ ਰੌਲੀ ਦੀ ਰਿਪੋਰਟ।